ਵੀਰ ਜੀ, ਇਨਸਾਫ ਤੇ ਮਿਲਣਾ ਚਾਹੀਦਾ, ਜਿਹਦਾ ਐਡਾ ਜਵਾਨ ਗੱਭਰੂ ਪੁੱਤਰ ਦੁਨੀਆ ਤੇ ਚਲਾ ਗਿਆ ਹੋਵੇ। ਉਸ ਮਾਂ ਨੂੰ ਪੁੱਛੋ, ਨਾ ਉਹ ਜਿਉਂਦਿਆਂ 'ਚ ਨਾ ਉਹ ਮਰਿਆਂ 'ਚ।
ਕੀ ਕਹੋਗੇ, ਸਿੱਧੂ ਦੇ ਘਰ ਪਹੁੰਚੇ ਹੋ?
ਮੈਨੂੰ ਪੁੱਛ ਕੇ ਵੇਖੋ।
ਕਦੋਂ ਤੋਂ ਜੁੜੇ ਹੋਏ ਹੋ ਸਿੱਧੂ ਨਾਲ?
ਅੱਜ ਮੈਂ ਜਦੋਂ ਦਾ ਵੀਰ ਜੀ ਉਹਨਾਂ ਦੇ ਗਾਣੇ ਦੇਖੇ ਨੇ ਜੀ।
ਕੀ ਕਹੋਗੇ, ਸਿੱਧੂ ਦੇ ਗਾਣੇ ਕਿਵੇਂ ਲੱਗਦੇ ਨੇ? ਕਿਹੜੇ ਗਾਣੇ ਵਧੀਆ ਲੱਗਦੇ ਨੇ ਜਿਹੜੇ?
ਸਿੱਧੂ ਮੂਸੇਵਾਲੇ ਦੇ ਵੀਰ ਜੀ ਸਾਰੇ ਗਾਣੇ ਵਧੀਆ ਨੇ, ਕੋਈ ਗਾਣਾ ਮਾੜਾ ਨਹੀਂ ਜੀ। ਸਾਰੇ ਗਾਣਿਆਂ 'ਚ ਸੱਚਾਈ ਹੈ ਜੀ ਉਹਨਾਂ ਦੇ, ਹਰ ਬੱਚੇ ਦੇ ਦਿਲ 'ਚ ਵਸਿਆ।
ਅੱਜ ਵੀ ਗਾਣਾ ਆਇਆ, ਕਿਵੇਂ ਲੱਗਿਆ ਸੁਣਿਆ?
ਬਹੁਤ ਵਧੀਆ ਹੈ ਜੀ। ਅਜੇ ਤਾਂ ਪੂਰਾ ਗਾਣਾ ਤੇ ਨਹੀਂ ਜੀ ਸੁਣਿਆ, ਪਰ ਉਸ ਮਾਂ ਪਿਓ ਨੂੰ ਪੁੱਛੋ।
ਕੀ ਕਹੋਗੇ, ਪਰਿਵਾਰ ਲਗਾਤਾਰ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਇਨਸਾਫ ਨੂੰ ਲੈ ਕੇ ਜੀ?
ਵੀਰ ਜੀ, ਇਨਸਾਫ ਤੇ ਮਿਲਣਾ ਚਾਹੀਦਾ, ਜਿਹਦਾ ਐਡਾ ਜਵਾਨ ਗੱਭਰੂ ਪੁੱਤਰ ਦੁਨੀਆ ਤੇ ਚਲਾ ਗਿਆ ਹੋਵੇ। ਉਸ ਮਾਂ ਨੂੰ ਪੁੱਛੋ, ਨਾ ਉਹ ਜਿਉਂਦਿਆਂ 'ਚ ਨਾ ਉਹ ਮਰਿਆਂ 'ਚ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੇ ਦੇਖੋ ਜੀ ਵੀਰ ਜੀ, ਇਨਸਾਫ ਮਿਲਣਾ ਚਾਹੀਦਾ ਮਾਂ ਪਿਓ ਨੂੰ।
ਕਿਹੜਾ ਗਾਣਾ ਸਿੱਧੂ ਦਾ ਸਭ ਤੋਂ ਸਹੀ ਵਧੀਆ ਲੱਗਦਾ ਇਸ ਨੂੰ, ਜਿਹੜਾ ਅੱਜ ਤੱਕ ਸੁਣਦੇ ਆਏ ਹੋ?
ਵੀਰ ਜੀ, ਸਾਰੇ ਗਾਣੇ ਵਧੀਆ ਨੇ ਜੀ, ਕੋਈ ਗਾਣਾ ਮਾੜਾ ਨਹੀਂ, ਹਰ ਗਾਣੇ 'ਚ ਸੱਚਾਈ ਦੱਸੀ ਹੈ ਜੀ ਉਹਨੇ।
ਕਦੇ ਸਿੱਧੂ ਨੂੰ ਮਿਲੇ ਹੋ ਜ਼ਿੰਦਗੀ 'ਚ?
ਨਹੀਂ ਵੀਰ ਜੀ ਮਿਲੇ।
ਮਿਲੇ ਨਹੀਂ, ਫਿਰ ਵੀ ਅੱਜ ਇੰਨੇ ਹੰਝੂ ਬਹਾ ਰਹੇ ਹੋ ਸਿੱਧੂ ਲਈ ਜੀ।